ਅਸੀਂ ਭਾਰਤ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਨਰਿੰਦਰ ਮੋਦੀ ਜੀ ਤੋਂ, ਪ੍ਰਧਾਨ ਮੰਤਰੀ ਜੀ ਤੋਂ, ਕਿ ਪਾਕਿਸਤਾਨ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇ ਕੇ, ਮੂੰਹ ਤੋੜ ਜਵਾਬ ਦੇ ਕੇ, ਪੀਓਕੇ ਤੇ ਕਬਜ਼ਾ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਜਾਣਾ ਚਾਹੀਦਾ ਹੈ।
ਚਾਹੇ ਉਹ ਹਿੰਦੂ ਆ, ਚਾਹੇ ਉਹ ਸਰਦਾਰ ਆ, ਮਗਰ ਉਹ ਧਰਮ ਪੁੱਛ ਕੇ ਜਿਹੜਾ ਮਾਰ ਰਹੇ ਨੇ ਬੰਦੇ, ਇਹ ਉਹਨਾਂ ਨੂੰ ਬਹੁਤ ਮਹਿੰਗਾ ਪੈਣ ਵਾਲਾ। ਪਾਕਿਸਤਾਨ ਤੇ ਐਸੀ ਕਾਰਵਾਈ ਹੋਣੀ ਚਾਹੀਦੀ ਆ ਕਿ ਪੰਜ ਸੱਤ ਦਿਨਾਂ ਦੇ ਵਿੱਚ ਪੀਓਕੇ ਦੇ ਵਿੱਚ ਆਪਣਾ ਕਬਜ਼ਾ ਹੋਣਾ ਚਾਹੀਦਾ ਤੇ ਉਹਨਾਂ ਦੀਆਂ ਗਰਦਨਾਂ ਵੱਢ ਕੇ ਲਾਲ ਚੌਂਕ ਦੇ ਵਿੱਚ ਲਟਕਾਈਆਂ ਜਾਣ।
ਜੰਮੂ ਕਸ਼ਮੀਰ ਦੇ pahalgam ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਬੇਕਸੂਰ ਅਠਾਈ ਭਾਰਤੀਆਂ ਦੀ ਹੋਈਆਂ ਮੌਤਾਂ ਦੇ ਵਿਰੋਧ ਵਿੱਚ Patiala ਦੇ ਗੁਰਬਖਸ਼ ਕਲੋਨੀ ਵਿਖੇ ਆਲ ਇੰਡੀਆ ਸ਼੍ਰੋਮਣੀ ਮੰਦਿਰ ਕਮੇਟੀ ਵੱਲੋਂ ਕੌਮੀ ਪ੍ਰਧਾਨ ਰਾਜੇਸ਼ ਕੌਸ਼ਿਕ ਦੀ ਅਗਵਾਈ ਵਿੱਚ ਪਾਕਿਸਤਾਨ ਦੇ ਕੌਮੀ ਝੰਡੇ ਨੂੰ ਅੱਗ ਲਗਾ ਕੇ ਸਾੜਿਆ ਗਿਆ ਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਦੌਰਾਨ ਸ਼ਿਵ ਸੈਨਾ ਹਿੰਦੁਸਤਾਨ ਦੇ ਦਿਹਾਤੀ ਪ੍ਰਧਾਨ ਗੁਰਦੀਪ ਸਿੰਘ ਚੌਹਾਨ, ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹਾਮੰਡਲੇਸ਼ਵਰ ਸੁਸ਼ਮਾ ਗਿਰੀ, ਰਾਏ ਰਾਇਲ ਯੂਥ ਕਲੱਬ ਦੇ ਪ੍ਰਧਾਨ ਰਾਹੁਲ ਬਡੂੰਗਰ, ਹਿੰਦੂ ਨੇਤਾ ਗੁਰਮੁਖ ਸਿੰਘ, ਭਾਜਪਾ ਮੰਡਲ ਪ੍ਰਧਾਨ ਸੌਰਵ ਸ਼ਰਮਾ ਵੱਲੋਂ ਵਿਰੋਧ ਪ੍ਰਦਰਸ਼ਨ ਵਿੱਚ ਸ਼ਮੂਲੀਅਤ ਕਰ ਇਸ ਹਮਲੇ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ। ਇਸ ਮੌਕੇ ਆਲ ਇੰਡੀਆ ਸ਼੍ਰੋਮਣੀ ਮੰਦਰ ਕਮੇਟੀ ਪ੍ਰਧਾਨ ਰਾਜੇਸ਼ ਕੌਸ਼ਿਕ, ਭਾਜਪਾ ਮੰਡਲ ਪ੍ਰਧਾਨ ਸੌਰਵ ਸ਼ਰਮਾ ਤੇ ਸ਼ਿਵ ਸੈਨਾ ਦੇ ਦਿਹਾਤੀ ਪ੍ਰਧਾਨ ਗੁਰਦੀਪ ਸਿੰਘ ਚੌਹਾਨ ਨੇ ਕੇਂਦਰ ਦੀ ਮੋਦੀ ਸਰਕਾਰ ਤੋਂ ਪੁਰਜ਼ੋਰ ਮੰਗ ਕਰਦਿਆਂ ਕਿਹਾ ਕਿ ਪਾਕਿਸਤਾਨੀ ਦਹਿਸ਼ਤਗਰਦਾਂ ਨੂੰ ਉਹਨਾਂ ਦੀ ਹੀ ਭਾਸ਼ਾ ਵਿੱਚ ਜਵਾਬ ਦਿੱਤਾ ਜਾਵੇ। ਅਠਾਈ ਭਾਰਤੀਆਂ ਦੀਆਂ ਮੌਤਾਂ ਬਦਲੇ ਅਠਾਈ ਸੌ ਪਾਕਿਸਤਾਨੀ ਅੱਤਵਾਦੀਆਂ ਨੂੰ ਵੱਡੀ ਸਰਜੀਕਲ ਸਟ੍ਰਾਈਕ ਕਰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਉਹਨਾਂ ਕਿਹਾ ਕਿ pahalgam ਅੱਤਵਾਦੀ ਹਮਲੇ ਵਿੱਚ ਮਾਰੇ ਗਏ ਅਠਾਈ ਭਾਰਤੀਆਂ ਦੀ ਘਟਨਾ ਪ੍ਰਤੀ ਦੇਸ਼ ਵਾਸੀਆਂ ਵਿੱਚ ਭਾਰੀ ਰੋਸ ਦੀ ਲਹਿਰ ਚੱਲ ਰਹੀ ਹੈ, ਜਿਸ ਦੇ ਬਦਲੇ ਜਵਾਬੀ ਕਾਰਵਾਈ ਕਰਨ ਵਿੱਚ ਕੇਂਦਰ ਸਰਕਾਰ ਨੂੰ ਦੇਰੀ ਨਹੀਂ ਕਰਨੀ ਚਾਹੀਦੀ ਤਾਂ ਜੋ ਮਾਰੇ ਗਏ ਇਹਨਾਂ ਦੇਸ਼ ਵਾਸੀਆਂ ਦੀ ਆਤਮਾਵਾਂ ਨੂੰ ਸ਼ਾਂਤੀ ਮਿਲ ਸਕੇ। ਉਹਨਾਂ ਕਿਹਾ ਕਿ ਪਾਕਿਸਤਾਨ ਨੂੰ ਅੰਤਰਰਾਸ਼ਟਰੀ ਪੱਧਰ ਤੇ ਦਹਿਸ਼ਤਗਰਦ ਦੇਸ਼ ਐਲਾਨਿਆ ਜਾਵੇ। ਇਸ ਮੌਕੇ ਰਣਧੀਰ ਕੌਸ਼ਿਕ, ਰਾਸ਼ਟਰੀ ਜੋਤੀ ਕਲਾ ਮੰਚ ਦੇ ਪ੍ਰਧਾਨ ਰਾਕੇਸ਼ ਠਾਕੁਰ, ਡੀ ਕੇ ਅਮਰਜੀਤ ਬੋਬੀ, ਸ਼ਮੀ ਸ਼ਰਮਾ, ਦੀਪੂ ਐਚ, ਗੁਰਮੁਖ ਸਿੰਘ, ਪੰਮਾ ਪੈਂਟਰ, ਦਵਿੰਦਰ ਸਿੰਘ, ਰਾਹੁਲ ਮਹਿਤਾ, ਵਰੁਣ ਕੌਸ਼ਿਕ, ਪੱਪੂ ਪੈਂਟਰ, ਗੁਰਬਖਸ਼ ਕਲੋਨੀ ਦੇ ਪ੍ਰਧਾਨ ਮਿੱਤਲ ਸਾਹਿਬ ਆਦਿ ਵੀ ਸ਼ਾਮਲ ਸਨ।
ਜੈ ਸ਼੍ਰੀ ਰਾਮ ਜੀ। ਮੈਂ ਰਾਜੇਸ਼ ਕੌਸ਼ਿਕ, ਆਲ ਇੰਡੀਆ ਸ਼੍ਰੋਮਣੀ ਮੰਦਰ ਪ੍ਰਬੰਧਕ ਕਮੇਟੀ ਤੋਂ ਕਾਰਜਕਾਰਨੀ ਰਾਸ਼ਟਰੀ ਅਧਿਅਕਸ਼।
ਅੱਜ ਇਹ ਰੋਸ ਪ੍ਰਦਰਸ਼ਨ ਪਾਕਿਸਤਾਨ ਦੇ ਵਿਰੁੱਧ ਪਾਕਿਸਤਾਨ ਦਾ ਝੰਡਾ ਜਲਾ ਕੇ ਸਾਡੀ ਪਾਰਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਹੈ, ਉਹਨਾਂ ਨੇ ਕੀਤਾ ਹੈ। ਨਾਲ ਸਾਡੇ ਨਾਲ ਮੰਡਲ ਪ੍ਰਧਾਨ ਸੌਰਵ ਸ਼ਰਮਾ ਵੀ ਸੀ ਬੀਜੇਪੀ ਦੇ, ਇਹਨਾਂ ਨੇ ਵੀ ਆਪਣੀ ਟੀਮ ਨਾਲ ਸਹਿਯੋਗ ਦਿੱਤਾ ਪੂਰਾ। ਅਸੀਂ ਭਾਰਤ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਸ- ਨਰਿੰਦਰ ਮੋਦੀ ਜੀ ਤੋਂ, ਪ੍ਰਧਾਨ ਮੰਤਰੀ ਜੀ ਤੋਂ, ਕਿ ਪਾਕਿਸਤਾਨ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇ ਕੇ, ਮੂੰਹ ਤੋੜ ਜਵਾਬ ਦੇ ਕੇ, ਪੀਓਕੇ ਤੇ ਕਬਜ਼ਾ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਜਾਣਾ ਚਾਹੀਦਾ ਹੈ ਕਿ ਬਾਰ-ਬਾਰ ਜਿਹੜੀਆਂ ਇਹ ਹਰਕਤਾਂ ਹੋਣੀਆਂ ਚਾਹੀਦੀਆਂ, ਬੰਦ ਹੋਣੀ ਚਾਹੀਦੀਆਂ। ਅਸੀਂ ਇਸ ਚੀਜ਼ ਦੇ ਆਪਣਾ ਅ, ਧੰਨਵਾਦ ਹੋਵਾਂਗੇ ਪ੍ਰਧਾਨ ਮੰਤਰੀ ਦੇ, ਜੋ ਜਲਦੀ ਤੋਂ ਜਲਦੀ ਇਹ ਮੂੰਹ ਤੋੜ ਜਵਾਬ ਦੇਣਗੇ।
ਹਾਂਜੀ, ਨਾਮ ਦੱਸੋ ਜੀ।
ਜੈ ਸ਼੍ਰੀ ਰਾਮ ਜੀ। ਮੈਂ ਸੌਰਵ ਸ਼ਰਮਾ, ਮੰਡਲ ਪ੍ਰਧਾਨ ਬੀਜੇਪੀ। ਜਿਹੜਾ ਕਿ ਅੱਜ ਪ੍ਰੋਗਰਾਮ ਸਾਰੇ ਸੰਗਠਨਾਂ ਵੱਲੋਂ
ਰੋਸ ਪ੍ਰਦਰਸ਼ਨ।
ਰੋਸ ਪ੍ਰਦਰਸ਼ਨ ਸਾਰੇ ਸੰਗਠਨਾਂ ਵੱਲੋਂ ਰਜੇਸ਼ ਕੌਸ਼ਿਕ ਜੀ ਦੇ ਅੰਦਰ ਕੀਤਾ ਗਿਆ। ਇਹਨਾਂ ਦੇ ਨਾਲ ਪੂਰੀ ਪਟਿਆਲੇ ਦੀ ਟੀਮ ਵੀ ਸੀਗੀ ਤੇ ਬੀਜੇਪੀ ਦੇ ਕਾਰਜਕਰਤਾ ਵੀ ਉਰੇ ਪਹੁੰਚੇ ਨੇ। ਪਹਿਲਾਂ ਤਾਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਉਰੇ ਆਉਣ ਤੇ। ਉਸ ਤੋਂ ਬਾਅਦ ਜਿਹੜਾ ਇੰਨਾ ਮਾੜਾ ਕੰਮ ਹੋਇਆ, ਇਹ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦੁਸਤਾਨ ਤੇ ਬਾਰ-ਬਾਰ ਹਮਲੇ ਕਰਦੀ ਆ ਪਾਕਿਸਤਾਨ ਗੌਰਮੈਂਟ ਦਾ, ਜਿਹਦੇ ਵਿੱਚ ਪੂਰਾ ਹੱਥ ਆ, ਪੂਰਾ ਸਹਿਯੋਗ ਆ ਆਤੰਕਵਾਦੀਆਂ ਨੂੰ, ਜਿਹੜੇ ਉਹਨਾਂ ਨੂੰ ਸ਼ਹਿ ਦੇ ਕੇ ਇੰਡੀਆ ਦੇ ਵਿੱਚ ਭੇਜਦੇ ਨੇ। ਕਦੀ ਦਿੱਲੀ ਦੇ ਵਿੱਚ ਹਮਲਾ ਹੁੰਦਾ, ਕਦੀ ਇਜ਼ਰਾਈਲ 'ਚ ਹਮਲਾ ਹੁੰਦਾ, ਕਦੀ ਫਾਈਵ ਸਟਾਰ ਹੋਟਲਾਂ ਤੇ ਹਮਲਾ ਹੁੰਦਾ, ਕਦੀ pahalgam ਦੇ ਵਿੱਚ। ਇੱਕ ਵਾਰ ਨਹੀਂ, ਕਈ ਵਾਰ ਹੋ ਚੁੱਕਿਆ ਇਹ ਹਮਲਾ। ਮਗਰ ਜਦੋਂ ਤੱਕ ਉੱਥੇ ਦੀ ਲੋਕਲ ਗੌਰਮੈਂਟ ਆ ਜਿਹੜੀ, ਉਹ ਇਸ ਵਿਸ਼ੇ ਨੂੰ ਸੀਰੀਅਸ ਨਹੀਂ ਲਏਗੀ, ਉਦੋਂ ਤੱਕ ਪਾਕਿਸਤਾਨ ਹਰ ਵਾਰ ਇਹ ਹਰਕਤ ਕਰਦਾ ਰਹੇਗਾ। ਅੱਜ ਦਾ ਦੇਖ ਲਓ ਤੁਸੀਂ, ਉਹਨਾਂ ਨੇ ਧਰਮ ਪੁੱਛ ਕੇ ਮਾਰਿਆ ਇੱਕ ਇੱਕ ਬੰਦੇ ਨੂੰ। ਧਰਮ ਪੁੱਛਣ ਦਾ ਮਤਲਬ ਕੀ ਆ? ਕਿਸੇ ਨੂੰ ਮਾਰਨ ਤੋਂ ਪਹਿਲਾਂ ਧਰਮ ਪੁੱਛਿਆ ਜਾ, ਯਾਨੀ ਉਹ ਹਿੰਦੂ ਵਿਰੋਧੀ ਸੀਗੇ। ਉਹਨਾਂ ਨੇ ਸਿਰਫ ਇਹ ਟਾਰਗੇਟ ਕਰਨਾ ਸੀਗਾ, ਜਿਹੜੀ ਹਿੰਦੂ ਸਿੱਖ ਏਕਤਾ ਆਪਣੇ ਇੰਡੀਆ ਦੇ ਵਿੱਚ ਬਣੀ ਹੋਈ ਆ, ਉਹਨੂੰ ਤੋੜਨ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਜ਼ੋਰ ਲਾ ਰਹੇ ਨੇ ਕਿ ਇੱਕ ਇੱਕ ਬੰਦਾ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਰਦਾਰ ਆ, ਮਗਰ ਉਹ ਧਰਮ ਪੁੱਛ ਕੇ ਜਿਹੜਾ ਮਾਰ ਰਹੇ ਨੇ ਬੰਦੇ, ਇਹ ਉਹਨਾਂ ਨੂੰ ਬਹੁਤ ਮਹਿੰਗਾ ਪੈਣ ਵਾਲਾ। ਅਸੀਂ ਸੈਂਟਰ ਗੌਰਮੈਂਟ ਨੂੰ ਗੁਜ਼ਾਰਿਸ਼ ਕਰਦੇ ਹਾਂ ਆਪਣੇ ਵੱਲੋਂ ਕਿ ਪਾਕਿਸਤਾਨ ਤੇ ਐਸੀ ਕਾਰਵਾਈ ਹੋਣੀ ਚਾਹੀਦੀ ਆ ਕਿ ਪੰਜ ਸੱਤ ਦਿਨਾਂ ਦੇ ਵਿੱਚ ਪੀਓਕੇ ਦੇ ਵਿੱਚ ਆਪਣਾ ਕਬਜ਼ਾ ਹੋਣਾ ਚਾਹੀਦਾ ਤੇ ਉਹਨਾਂ ਦੀਆਂ ਗਰਦਨਾਂ ਵੱਢ ਕੇ ਲਾਲ ਚੌਂਕ ਦੇ ਵਿੱਚ ਲਟਕਾਈਆਂ ਜਾਣ ਤੇ ਦੁਬਾਰਾ ਇਹ ਕਦੀ ਉਹ ਦਿਮਾਗ ਦੇ ਵਿੱਚ ਵੀ ਨਾ ਸੋਚਣ ਕਿ ਅਸੀਂ ਹਿੰਦੁਸਤਾਨ ਦੀ ਸਰਹੱਦ ਪਾਰ ਕਰਕੇ ਹਿੰਦੁਸਤਾਨ 'ਚ ਵੜੀਏ। ਇਹ ਕਾਰਵਾਈ ਸੈਂਟਰ ਗੌਰਮੈਂਟ ਨੂੰ ਅਸੀਂ ਮੰਗ ਕਰਦੇ ਹਾਂ ਸਾਰੇ ਜਾਣੇ ਕਿ ਜਲਦੀ ਤੋਂ ਜਲਦੀ ਇਹ ਕਾਰਵਾਈ ਲਾਲ ਚੌਂਕ ਦੇ ਵਿੱਚ ਉਹਨਾਂ ਨੂੰ ਟੰਗ ਕੇ ਕੀਤੀ ਜਾਏ। ਜੈ ਸ਼੍ਰੀ ਰਾਮ।